ਤੁਹਾਨੂੰ ਗੁਰੂ ਨੇ ਸਿੱਖ ਬਣਾਇਆ, ਸਿੱਖ ਦੀ ਕੋਈ ਜਾਤ ਨਹੀਂ। ਜਿਹੜਾ ਜਾਤ ਦਾ ਹੰਕਾਰ ਕਰਦਾ ਉਹ ਸਿੱਖ ਨਹੀਂ। ਮੈਂ ਅੱਜ ਇੱਕ ਗ੍ਰੰਥੀ ਸਿੰਘ ਨਾਲ ਗੱਲ ਕੀਤੀ ਸੀ, ਉਹਨੇ ਕੋਈ ਮੁਸ਼ਕਲ ਆਈ ਤੇ ਕਕਾਰ ਲਾਹ ਤੇ
ਸੰਗਤ ਜੀ, ਆ ਲਓ।
ਤੇ ਮੈਂ ਅਕਾਲ ਤਖਤ ਸਾਹਿਬ ਤੋਂ ਇਸ ਸਕੱਤਰੇਤ ਤੋਂ ਗੱਲ ਕੀਤੀ ਵੀ ਸੱਜਣਾ, ਸਿੱਖੀ ਤੇ ਬੜੀ ਅਨਮੋਲ ਹੈ, ਸਿਰ ਦੇ ਕੇ ਲਈ ਹੈ, ਤੇ ਥੋੜ੍ਹੀ ਜਿਹੀ ਮੁਸ਼ਕਲ ਪੈ ਗਈ ਤੇ ਆਪਾਂ ਸਿੱਖੀ ਛੱਡਾਂਗੇ ਭਲਾ। ਜਿਵੇਂ ਬੰਦਾ ਬਸਤਰ ਬਦਲਦਾ ਹੈ, ਇਵੇਂ ਜ਼ਿੰਦਗੀ ਦੇ ਵਿੱਚ ਦੁੱਖ ਨੇ, ਸੁੱਖ ਨੇ, ਉਤਰਾਅ ਨੇ, ਚੜ੍ਹਾਅ ਨੇ, ਮੁਸ਼ਕਲਾਂ ਨੇ, ਸੁੱਖ ਨੇ, ਘਬਰਾਉਣਾ ਥੋੜ੍ਹਾ। ਤੇ ਜਦੋਂ ਕਈ ਵਾਰੀ ਲੱਗਦੀਆਂ ਨੇ, ਸਾਡੇ ਕਈ ਭਰਾ ਜਾਂ ਭੈਣਾਂ ਉਹ ਦੂਜੇ ਪਾਸੇ ਚਲੇ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਸਾਡੇ ਕੋਲ ਆਓ ਤੇ ਅਸੀਂ ਤੁਹਾਡੇ ਦੁੱਖ ਐਂ ਦੂਰ ਕਰਾਂਗੇ। ਵੇਖੋ, ਇਹ ਦੁੱਖ ਤੇ ਸੁੱਖ ਕੱਪੜਿਆਂ ਵਾਂਗ ਨੇ, ਆਉਣੇ ਹੀ ਨੇ। ਕਿ ਆਹ ਲਾਲਚ ਦਵਾਂਗੇ ਤੇ ਸਿੱਖੀ ਛੱਡ ਦਓ, ਲਾਲਚੀ ਬੰਦਾ ਸਿੱਖ ਨਹੀਂ ਹੋ ਸਕਦਾ। ਸਾਨੂੰ ਸਿੱਖੀ ਉਦਣ ਮਿਲੀ ਸੀ ਜਿੱਦਣ ਪੰਜ ਪਿਆਰਿਆਂ ਨੇ ਗੁਰੂ ਦੇ ਸਾਹਮਣੇ ਜਾ ਕੇ ਸੀਸ ਕਟਵਾਏ ਸੀ। ਹਮ ਕਾਰਨ ਗੁਰ ਕੁਲਹਿ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਭਾਈ ਸੁਬੇਗ ਸਿੰਘ ਨੇ ਆਖਿਆ ਸੀ, ਸਾਡੇ ਲਈ ਸਾਡੇ ਕਲਗੀਧਰ ਪਾਤਸ਼ਾਹ ਨੇ ਆਪਣੀਆਂ ਕੁੱਲਾਂ ਸ਼ਹੀਦ ਕਰਵਾ ਲਈਆਂ, ਅਸੀਂ ਆਪਣੀ ਕੁੱਲ ਰੱਖਣ ਲਈ, ਕਹਿੰਦੇ ਸੀ ਨਾ ਤੇਰਾ ਇੱਕੋ ਹੀ ਪੁੱਤ ਹੈ, ਸਿੱਖੀ ਛੱਡ ਦੇ ਬਚ ਜੂ, ਤੇਰੀ ਕੁੱਲ ਚੱਲ ਪੂਗੀ। ਭਾਈ ਸੁਬੇਗ ਸਿੰਘ ਕਹਿੰਦੇ, ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁੱਲ ਰਾਖੈ ਕਵਨ ਵਡਾਈ। ਅਸੀਂ ਕੁੱਲ ਬਚਾਉਣ ਲਈ ਗੁਰੂ ਦੀ ਸਿੱਖੀ ਛੱਡ ਦਈਏ, ਇਹ ਚੰਗੀ ਗੱਲ ਨਹੀਂ ਹੈ। ਯਤਨ ਕੀਤੇ ਕਿ ਇੱਕੋ ਦਿਨ ਦੇ ਵਿੱਚ ਕੌਮ ਨੂੰ ਨੇਸਤੋ ਨਾਬੂਦ ਕਰਾਂਗੇ, ਖਤਮ ਕਰਾਂਗੇ। ਹੋਈ ਕੌਮ ਖਤਮ ਨਹੀਂ। ਕੌਮ ਕਦੀ ਘੱਲੂ ਘਾਰਿਆਂ ਦੇ ਵਿੱਚ ਨਹੀਂ ਜੇ ਮੁੱਕਦੀਆਂ। ਆਪਾਂ ਆਪ ਗੁਰੂ ਦੇ ਮਾਰਗ ਤੇ ਚੱਲਣਾ ਹੈ ਤੇ ਜਿਹੜੇ ਭਟਕ ਗਏ ਨੇ ਉਹਨਾਂ ਨੂੰ ਵੀ ਇੱਧਰ ਲੈ ਆਉਣਾ। ਗੋਇੰਦਵਾਲ ਸਾਹਿਬ ਦੀ ਬੜੀ ਮਹਿਮਾ ਸੀ, ਗੁਰੂ ਅਮਰਦਾਸ ਪਾਤਸ਼ਾਹ ਦਾ ਵਸਾਇਆ ਨਗਰ ਹੈ। ਵਡਿਆਈ ਬੜੀ ਦੂਰ ਤੱਕ ਗਈ। ਦੂਰ ਦਾ ਰਹਿਣ ਵਾਲਾ ਇੱਕ ਉੱਚੀ ਵਰਣ ਦਾ ਸੀ ਮਾਈ ਦਾਸ, ਇਹ ਵੀ ਆ ਗਿਆ ਗੋਇੰਦਵਾਲ ਸਾਹਿਬ ਵੀ ਮੈਂ ਵੀ ਗੁਰੂ ਦੇ ਕਰਾਂ ਦਰਸ਼ਨ। ਮਹਿਮਾ ਸੁਣੀ ਸੀ, ਵਡਿਆਈ ਸੁਣੀ ਸੀ। ਪਰ ਜਦੋਂ ਸ਼੍ਰੀ ਗੋਇੰਦਵਾਲ ਸਾਹਿਬ ਆਇਆ ਨਾ, ਤਾਂ ਉਹਨੇ ਦੇਖਿਆ ਭਈ ਗੁਰੂ ਦਾ ਹੁਕਮ ਹੈ ਇੱਕ ਬੜਾ ਹੀ ਪਿਆਰਾ, ਪਹਿਲਾ ਪੰਗਤ ਪਾਛੈ ਸੰਗਤ। ਇਹ ਗੁਰੂ ਨਾਨਕ ਦੇ ਘਰ ਵਿੱਚ ਹੈ।
ਤੇ ਆਖਿਆ ਗਿਆ ਕਿ ਭਾਈ ਜੇ ਗੁਰੂ ਦੇ ਦਰਸ਼ਨ ਕਰਨੇ ਨੇ ਪਹਿਲਾਂ ਪੰਗਤ ਵਿੱਚ ਬੈਠ। ਉਹ ਜਦੋਂ ਪੰਗਤ ਵਿੱਚ ਬੈਠਾ ਤੇ ਉਹਨੇ ਵੇਖਿਆ ਵੀ ਜਿਹੜੇ ਨਗਰ ਦੀ ਸਫਾਈ ਕਰਦੇ ਨੇ ਉਹ ਵੀ ਇੱਥੇ ਬੈਠੇ ਨੇ, ਜਿਨ੍ਹਾਂ ਨੂੰ ਵਰਣ ਵੰਡ ਦੇ ਮੁਤਾਬਕ ਨੀਵੇਂ ਤੇ ਨੀਚ ਕਿਹਾ ਜਾਂਦਾ ਹੈ ਉਹ ਵੀ ਬੈਠੇ ਨੇ। ਲੈ ਭਲਾ ਮੇਰੀ ਤੇ ਵਰਣ ਜਾਤ ਉੱਚੀ ਤੇ ਮੈਂ ਭਲਾ ਇਹਨਾਂ ਦੇ ਨਾਲ ਕਿਵੇਂ ਬਹਿ ਸਕਦਾ। ਸਾਖੀ ਆਖਦੀ ਹੈ ਉਹਦੇ ਅੱਗੇ ਰੋਟੀ ਪਰੋਸੀ ਗਈ, ਭੋਜਨ ਪਰੋਸਿਆ ਗਿਆ, ਲੰਗਰ, ਉਹਨੇ ਛਕਿਆ ਨਹੀਂ, ਉੱਠ ਕੇ ਦੌੜ ਗਿਆ। ਨਹੀਂ, ਮੈਂ ਪਿੱਟਿਆ ਜਾਵਾਂਗਾ, ਮੈਂ ਉੱਚੀ ਵਰਣ ਦਾ ਵਾਂ, ਤੇ ਚਲਾ ਗਿਆ। ਜਦੋਂ ਗਿਆ ਉੱਥੇ ਰਸਤੇ ਦੇ ਵਿੱਚ ਠਹਿਰਿਆ, ਹੋਰ ਕਈ ਮਹੀਨੇ ਉਹਨੇ ਬੜੀ ਬੰਦਗੀ ਕੀਤੀ, ਪਰ ਜਦੋਂ ਉਹਦੀ ਅੱਖ ਲੱਗਣੀ ਨਾ, ਉਹਨੂੰ ਉਹੀ ਭੋਜਨ ਪਰੋਸਿਆ ਹੋਇਆ ਜਿਹੜਾ ਗੋਇੰਦਵਾਲ ਸਾਹਿਬ ਛੱਡ ਆਇਆ ਸੀ ਉਹ ਨਜ਼ਰ ਆਉਣਾ। ਉਹਨੇ ਬੜਾ ਸੋਚਣਾ ਵੀ ਇਹ ਕੀ ਹੈ। ਬੜੀ ਵਾਰੀ ਉਹਨੇ ਯਤਨ ਕੀਤਾ, ਫਿਰ ਧਿਆਨ ਨਾ ਲੱਗੇ। ਇੱਕ ਦਿਨ ਉਹਨੇ ਬੇਨਤੀ ਕੀਤੀ ਵੀ ਮੇਰਾ ਇਮਤਿਹਾਨ ਵਾਹਿਗੁਰੂ ਕਾਹਤੋਂ ਲੈ ਰਿਹਾ, ਇੰਨੇ ਮੈਂ ਔਖੇ ਤੇਰੇ ਜਪ ਤਪ ਕਰ ਰਿਹਾ, ਲਿਵ ਵੀ ਨਹੀਂ ਲੱਗਦੀ, ਉਹ ਗੋਇੰਦਵਾਲ ਸਾਹਿਬ ਵਾਲਾ ਪਰੋਸਿਆ ਭੋਜਨ ਦਿਸੀ ਜਾਂਦਾ ਹੈ। ਕਹਿੰਦੇ ਉਹਨੂੰ ਇੱਕ ਆਵਾਜ਼ ਆਈ, ਆਕਾਸ਼ਬਾਣੀ ਹੋਈ, ਭਈ ਤੇਰੀ ਮੁਕਤੀ ਦਾ ਰਾਹ ਗੋਇੰਦਵਾਲ ਸਾਹਿਬ ਹੀ ਹੈ, ਜਾ ਪਹਿਲਾਂ ਪੰਗਤ ਦੇ ਵਿੱਚ ਬਹਿ ਤੇ ਉੱਥੇ ਬਰਾਬਰ ਬਹਿ ਕੇ ਸਭਨਾਂ ਦੇ ਪ੍ਰਸ਼ਾਦਾ ਛਕ, ਫੇਰ ਤੈਨੂੰ ਰੱਬ ਦਾ ਘਰ ਮਿਲੂਗਾ। ਗੁਰਮੁਖੋ, ਇਹ ਜੋ ਪੰਗਤਾਂ ਦਾ ਸਿਧਾਂਤ ਹੈ ਨਾ, ਹੁਣ ਆਪਾਂ ਪ੍ਰਸ਼ਾਦਾ ਛਕਣਾ ਹੈ, ਆਪਾਂ ਬਰਾਬਰ ਬਹਿਣਾ ਹੈ। ਇੱਥੇ ਕੋਈ ਵੱਡਾ ਨਹੀਂ, ਕੋਈ ਨੀਵਾਂ ਨਹੀਂ। ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੇ ਹੋ ਸਾਰੇ, ਸਾਡਾ ਕੇਂਦਰੀ ਸਥਾਨ ਹੈ। ਉੱਥੇ ਪੰਗਤਾਂ ਦੇ ਵਿੱਚ ਵੱਡੇ ਵੱਡੇ ਕਈ ਮਿਨਿਸਟਰ ਆਉਂਦੇ ਨੇ, ਪਰ ਉੱਥੇ ਸਾਰੇ ਪੰਗਤ ਵਿੱਚ ਬਰਾਬਰ ਬਹਿੰਦੇ ਨੇ। ਇਹ ਗੁਰੂ ਨਾਨਕ ਦਾ ਸਿਧਾਂਤ ਹੈ। ਇੱਥੇ ਊਚ ਨੀਚ ਭੇਦ ਭਾਵ ਬਿਲਕੁਲ ਨਹੀਂ ਹੈ। ਇੱਥੇ ਰਾਣਾ ਰੰਕ ਬਰਾਬਰੀ। ਇੱਥੇ ਭਾਵੇਂ ਕੋਈ ਮੰਗਤਾ ਹੈ ਤੇ ਭਾਵੇਂ ਰਾਜਾ ਹੈ, ਪੰਗਤ ਦੇ ਵਿੱਚ ਜਦੋਂ ਗੁਰੂ ਦੇ ਘਰ ਦੇ ਵਿੱਚ ਆ ਗਿਆ ਸੰਗਤ ਤੇ ਪੰਗਤ, ਉੱਥੇ ਆਪਾਂ ਬਰਾਬਰ ਹੈ। ਤੋ ਮੈਂ ਤੇ ਇਹੀ ਬੇਨਤੀ ਕਰਨਾ ਆ, ਕਦੀ ਵੀ ਮਾਨਸਿਕ ਤੌਰ ਤੇ ਇਹ ਨਹੀਂ ਸੋਚਣਾ ਹੈ ਵੀ ਅਸੀਂ ਕਿਸੇ ਤੋਂ ਨੀਵੇਂ ਆ। ਨਹੀਂ, ਤੁਹਾਨੂੰ ਗੁਰੂ ਨੇ ਸਿੱਖ ਬਣਾਇਆ। ਸਿੱਖ ਦੀ ਕੋਈ ਜਾਤ ਨਹੀਂ। ਜਿਹੜਾ ਜਾਤ ਦਾ ਹੰਕਾਰ ਕਰਦਾ ਉਹ ਸਿੱਖ ਨਹੀਂ। ਸਿੱਖ ਦੀ ਕੋਈ ਜਾਤ ਨਹੀਂ। ਸਾਨੂੰ ਤੇ ਸਾਡੇ ਗੁਰੂ ਨੇ ਜਿੱਦਣ ਖੰਡੇ ਬਾਟੇ ਦੀ ਪੌਲ ਦਿੱਤੀ, ਅੰਮ੍ਰਿਤ ਦੀ ਦਾਤ ਦਿੱਤੀ, ਜਿਨ੍ਹਾਂ ਨੇ ਛਕਿਆ ਉਹ ਵੀ ਜਾਣਦੇ ਨੇ। ਇੱਕੋ ਬਾਟੇ ਤੋਂ ਛਕਾਇਆ ਨਾ, ਫਿਰ ਜਦੋਂ ਆਪਾਂ ਛਕ ਰਹੇ ਨੇ ਵੀਰ ਆਸਣ ਦੇ ਵਿੱਚ, ਕੁਛ ਅੰਮ੍ਰਿਤ ਹੇਠਾਂ ਹੇਠਲੇ ਬਾਟੇ ਚਲਾ ਜਾਂਦਾ, ਉਸ ਬਾਟੇ ਨੂੰ ਵੀ ਫਿਰ ਮੂੰਹ ਲਵਾਇਆ ਜਾਂਦਾ। ਅਕਾਲ ਤਖਤ ਸਾਹਿਬ ਤੁਸੀਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਜਾਂ ਤਰਖਾਣ, ਉਹ ਇਹ ਹੁੰਦਾ ਕਿ ਅੱਜ ਤੋਂ ਬਾਅਦ ਤੁਹਾਡੀ ਪੁਰਾਣੀ ਜਾਤ ਕੁੱਲ ਖਤਮ, ਅੱਜ ਤੋਂ ਤੁਸੀਂ ਸਿੱਖ ਹੋ, ਸਿੱਖ ਬਣ ਗਏ, ਅਸੀਂ ਗੁਰ ਭਾਈ ਬਣ ਗਏ। ਗੁਰ ਭਾਈ ਬਣਨਾ ਆਪਾਂ ਸਭਨਾਂ ਨੇ, ਤੇ ਗੁਰ ਭਾਈ ਬਣ ਕੇ ਗੁਰੂ ਨਾਨਕ ਪਾਤਸ਼ਾਹ ਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਿੱਤੇ ਹੋਏ ਮਾਰਗ ਤੇ ਚੱਲਣਾ। ਜ਼ਿੰਦਗੀ ਦੇ ਵਿੱਚ ਨਾ ਦੁੱਖ ਸੁੱਖ ਆਉਂਦੇ ਰਹਿੰਦੇ ਨੇ। ਮੈਂ ਅੱਜ ਇੱਕ ਗ੍ਰੰਥੀ ਸਿੰਘ ਨਾਲ ਗੱਲ ਕੀਤੀ ਸੀ, ਉਹਨੇ ਕੋਈ ਮੁਸ਼ਕਲ ਆਈ ਤੇ ਕਕਾਰ ਲਾਤੇ, ਗੁੱਸੇ 'ਚ ਲਾਤੇ, ਤੇ ਬਾਅਦ ਵਿੱਚ ਉਹਦੀ ਵੀਡੀਓ ਵੀ ਆਈ ਤੇ ਮੈਂ ਅਕਾਲ ਤਖਤ ਸਾਹਿਬ ਤੋਂ ਇਸ ਸਕੱਤਰੇਤ ਤੋਂ ਗੱਲ ਕੀਤੀ ਵੀ ਸੱਜਣਾ, ਸਿੱਖੀ ਤੇ ਬੜੀ ਅਨਮੋਲ ਹੈ, ਸਿਰ ਦੇ ਕੇ ਲਈ ਹੈ, ਤੇ ਥੋੜ੍ਹੀ ਜਿਹੀ ਮੁਸ਼ਕਲ ਪੈ ਗਈ ਤੇ ਆਪਾਂ ਸਿੱਖੀ ਛੱਡਾਂਗੇ ਭਲਾ। ਦੁੱਖ ਸੁੱਖ ਕੀ ਨੇ? ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ ਨਾ, ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਵੇਂ ਦਰ ਕੱਪੜੇ ਪਹਿਰੇ ਜਾਏ ਮਨੁੱਖ। ਆ ਥੋੜ੍ਹੇ ਦਿਨ ਪਹਿਲਾਂ ਆਪਾਂ ਵਾਹਵਾ ਮੋਟੇ ਕੱਪੜੇ ਪਾਉਂਦੇ ਸੀ, ਹੁਣ ਥੋੜ੍ਹੇ ਹਲਕੇ ਆ ਤੇ ਇਹਦੇ ਤੋਂ ਅੱਗੇ ਜਾ ਕੇ ਹੋਰ ਹਲਕੇ ਹੋ ਜਾਣਗੇ। ਜਿਵੇਂ ਬੰਦਾ ਬਸਤਰ ਬਦਲਦਾ ਹੈ, ਇਵੇਂ ਜ਼ਿੰਦਗੀ ਦੇ ਵਿੱਚ ਦੁੱਖ ਨੇ, ਸੁੱਖ ਨੇ, ਉਤਰਾਅ ਨੇ, ਚੜ੍ਹਾਅ ਨੇ, ਮੁਸ਼ਕਲਾਂ ਨੇ, ਸੁੱਖ ਨੇ। ਘਬਰਾਉਣਾ ਥੋੜ੍ਹਾ। ਮੰਨ ਲਓ ਜੇ ਦੁੱਖ ਵੀ ਆ ਗਏ ਤਾਂ ਗੁਰੂ ਦਾ ਦਰ ਛੱਡ ਕੇ ਦੂਜੇ ਪਾਸੇ ਨਹੀਂ ਜਾਣਾ। ਹੁਣੇ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਪੜ੍ਹ ਰਹੇ ਸੀ ਨਾ, ਸਗਲ ਦਵਾਰ ਕਉ ਛਾੜ ਕੈ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੁਰੂ ਸਾਹਿਬ ਸਾਡੀ ਬਾਂਹ ਫੜਨ ਵਾਲੇ ਤੁਸੀਂ ਹੋ। ਸਰੀਰਕ ਤੌਰ ਤੇ ਬਿਮਾਰੀਆਂ, ਰੋਗ, ਮਾਨਸਿਕ ਤੌਰ ਤੇ ਬਿਮਾਰੀਆਂ, ਤੇ ਜਦੋਂ ਕਈ ਵਾਰੀ ਲੱਗਦੀਆਂ ਨੇ ਸਾਡੇ ਕਈ ਭਰਾ ਜਾਂ ਭੈਣਾਂ ਉਹ ਦੂਜੇ ਪਾਸੇ ਚਲੇ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਸਾਡੇ ਕੋਲ ਆਓ ਤੇ ਅਸੀਂ ਤੁਹਾਡੇ ਦੁੱਖ ਐ ਦੂਰ ਕਰਾਂਗੇ। ਵੇਖੋ, ਇਹ ਦੁੱਖ ਤੇ ਸੁੱਖ ਕੱਪੜਿਆਂ ਵਾਂਗ ਨੇ, ਆਉਣੇ ਹੀ ਨੇ, ਇਹ ਤੇ ਕੁਦਰਤੀ ਨੇ। ਪਰ ਜੇ ਗੁਰੂ ਨਾਲ ਜੁੜੇ ਹੋਵਾਂਗੇ, ਦੁੱਖਾਂ ਦੇ ਵਿੱਚ ਘਬਰਾਵਾਂਗੇ ਨਹੀਂ। ਇਸ ਕਰਕੇ ਦੁੱਖ ਸੁੱਖ ਆਉਂਦੇ ਨੇ। ਗਰੀਬੀ ਗਰੀਬੀ ਵੀ ਹੋ ਸਕਦੀ ਹੈ ਜੀਵਨ 'ਚ, ਪਰ ਜੇ ਗੁਰੂ ਨਾਲ ਜੁੜਾਂਗੇ ਤੇ ਨਾਲ ਉਦਮ ਕਰਾਂਗੇ, ਕਿਰਤੀ ਹੋਵਾਂਗੇ, ਤੇ ਗਰੀਬੀ ਵੀ ਕੱਟੀ ਜਾਣੀ। ਸਿੱਖ ਲਾਲਚੀ ਨਹੀਂ ਹੁੰਦਾ ਵੀ ਕੋਈ ਲਾਲਚ ਦਵੇ ਤੇ ਅਸੀਂ ਆਖੀਏ ਵੀ ਅਸੀਂ ਦੂਜੇ ਪਾਸੇ ਚਲੇ ਜਾਣਾ। ਸਾਡੇ ਸਾਹਮਣੇ ਤੇ ਕਿੰਨੀਆਂ ਮਿਸਾਲਾਂ ਪਈਆਂ ਨੇ। ਜਿਸ ਦਿਨ ਭਾਈ ਸੁਬੇਗ ਸਿੰਘ ਤੇ ਭਾਈ ਸ਼ਹਬਾਜ਼ ਸਿੰਘ, ਇਹਨਾਂ ਨੂੰ ਫੜਿਆ, ਫੜਿਆ ਕਾਤੋਂ? ਸਿੱਖੀ ਰੋਮ ਰੋਮ ਵਿੱਚ ਸੀ। ਪਿਓ ਪੁੱਤ ਨੇ ਨਾ, ਭਾਈ ਸੁਬੇਗ ਸਿੰਘ ਤੇ ਭਾਈ ਸ਼ਹਬਾਜ਼ ਸਿੰਘ, ਸ਼ਹਿਬਾਜ਼ ਸਿੰਘ। ਇਹਨਾਂ ਨੂੰ ਕੀ ਕਿਹਾ ਸੀ ਭਲਾ ਭਾਈ ਸਾਹਿਬ ਉਹਨਾਂ ਨੂੰ ਕਿ ਸਿੱਖੀ ਛੱਡ ਦਿਓ, ਆਨੰਦ ਲਓ, ਨਵਾਬੀਆਂ, ਜ਼ਗੀਰਾਂ, ਪੈਸਾ, ਹੋਰ ਜੋ ਵੀ ਜ਼ਿੰਦਗੀ ਦੇ ਆਨੰਦ ਨੇ ਮਾਣੋ, ਸਿੱਖੀ ਛੱਡ ਦਿਓ। ਤੇ ਉਹਨਾਂ ਸਿੱਖਾਂ ਨੇ ਕੀ ਜਵਾਬ ਦਿੱਤਾ ਸੀ? ਇਹ ਜਵਾਬ ਅੱਜ ਹਰ ਸਿੱਖ ਦੀ ਜ਼ੁਬਾਨ ਤੇ ਚਾਹੀਦਾ ਹੈ। ਕੋਈ ਆਖੇ ਕਿ ਆਹ ਲਾਲਚ ਦਵਾਂਗੇ ਤੇ ਸਿੱਖੀ ਛੱਡ ਦੋ, ਲਾਲਚੀ ਬੰਦਾ ਸਿੱਖ ਨਹੀਂ ਹੋ ਸਕਦਾ। ਸਾਨੂੰ ਸਿੱਖੀ ਉਦਣ ਮਿਲੀ ਸੀ ਜਿੱਦਣ ਪੰਜ ਪਿਆਰਿਆਂ ਨੇ ਗੁਰੂ ਦੇ ਸਾਹਮਣੇ ਜਾ ਕੇ ਸੀਸ ਕਟਵਾਈ ਸੀ। ਸਸਤੀ ਥੋੜਾ ਮਿਲੀ, ਅਸੀਂ ਤੇ ਖੇਡ ਬਣਾ ਲਈ। ਕੀ ਜਵਾਬ ਸੀ ਉਹਨਾਂ ਦਾ? ਭਾਈ ਸੁਬੇਗ ਸਿੰਘ ਤੇ ਭਾਈ ਸ਼ਹਬਾਜ਼ ਸਿੰਘ ਚਰਖੜੀ ਤੇ ਚਾੜੇ ਗਏ, ਖੂਨ ਕੱਢ ਦਿੱਤਾ ਸਰੀਰ ਦੇ ਵਿੱਚੋਂ ਲਾਹੌਰ ਦੀ ਧਰਤੀ ਤੇ ਯਹੀਆ ਖਾਨ ਨੇ। ਪਰ ਉਹ ਕੀ ਕਹਿੰਦੇ ਸੀ ਜਦੋਂ ਕਹਿੰਦੇ ਮੰਨ ਜਾਓ, ਸਿੱਖੀ ਛੱਡ ਲਓ, ਸਾਡਾ ਧਰਮ ਕਬੂਲ ਕਰੋ, ਆਪਾਂ ਜਾਣਦੇ ਹਾਂ, ਇਹੋ ਗੱਲ ਕਹੀ ਹੈ। ਭਾਈ ਰਤਨ ਸਿੰਘ ਭੰਗੂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ, ਉਹਨਾਂ ਦਾ ਕੀ ਜਵਾਬ ਸੀ? ਉਹ ਕਹਿੰਦੇ ਹਮ ਕਾਰਨ ਗੁਰ ਕੁਲਹਿ ਗਵਾਈ, ਸਾਡੇ ਲਈ ਸਾਡੇ ਗੁਰੂ ਨੇ ਆਪਣੇ ਚਾਰ ਪੁੱਤ ਸ਼ਹੀਦ ਕਰਵਾਏ, ਦੋ ਸਰਹੰਦ ਤੇ ਦੋ ਚਮਕੌਰ ਸਾਹਿਬ। ਹਮ ਕਾਰਨ ਗੁਰ ਕੁਲਹਿ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਭਾਈ ਸੁਬੇਗ ਸਿੰਘ ਨੇ ਆਖਿਆ ਸੀ, ਸਾਡੇ ਲਈ ਸਾਡੇ ਕਲਗੀਧਰ ਪਾਤਸ਼ਾਹ ਨੇ ਆਪਣੀਆਂ ਕੁੱਲਾਂ ਸ਼ਹੀਦ ਕਰਵਾ ਲਈਆਂ, ਅਸੀਂ ਆਪਣੀ ਕੁੱਲ ਰੱਖਣ ਲਈ, ਕਹਿੰਦੇ ਸੀ ਨਾ ਤੇਰਾ ਇੱਕੋ ਹੀ ਪੁੱਤ ਹੈ, ਸਿੱਖੀ ਛੱਡ ਦੇ ਬਚ ਜੂ, ਤੇਰੀ ਕੁੱਲ ਚੱਲ ਪੂਗੀ। ਭਾਈ ਸੁਬੇਗ ਸਿੰਘ ਕਹਿੰਦੇ, ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਅਸੀਂ ਕੁੱਲ ਬਚਾਉਣ ਲਈ ਗੁਰੂ ਦੀ ਸਿੱਖੀ ਛੱਡ ਦਈਏ, ਇਹ ਚੰਗੀ ਗੱਲ ਨਹੀਂ ਹੈ। ਸ਼ਹੀਦ ਹੋਏ ਨਾ, ਅੱਜ ਯਾਦ ਤੇ ਕਰਦੇ ਆ ਨਾ, ਇਤਿਹਾਸ ਵਿੱਚ ਹੈ, ਅਰਦਾਸ ਵਿੱਚ ਹੈ। ਉਹਨਾਂ ਦਾ ਇਨਾਮ ਹੈ ਜਿਹੜੇ ਦ੍ਰਿੜ ਰਹੇ, ਜਿਹੜੇ ਡੋਲ ਜਾਣਗੇ। ਸਿੱਖ ਡੋਲਦਾ ਹੀ ਨਹੀਂ। ਸਿੱਖ ਡੋਲ ਵੀ ਕਿਵੇਂ ਸਕਦਾ ਹੈ? ਗੁਰੂ ਨੇ ਬਾਣੀ 'ਚ ਆਖਿਆ, ਆਸਰਾ ਰੱਬ ਦਾ ਲਓ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਸੱਚੇ ਪਾਤਸ਼ਾਹ, ਤੂੰ ਸਾਡੇ ਲਈ ਸੁਮੇਰ ਪਰਬਤ ਹੈ, ਨਾ ਤੂੰ ਹਿੱਲਦਾ, ਅਸੀਂ ਤੇਰੇ ਨਾਲ ਜੁੜੇ ਹਾਂ, ਅਸੀਂ ਕਿੱਦਾਂ ਡੋਲ ਜਾਵਾਂਗੇ। ਇਸ ਕਰਕੇ ਜੇ ਕੋਈ ਆਪਣਾ ਵੀਰ, ਭੈਣ, ਸੱਜਣ, ਮਿੱਤਰ, ਦੋਸਤ, ਆਂਢੀ ਗੁਆਂਢੀ ਕਿਤੇ ਭਟਕ ਵੀ ਗਿਆ, ਬੜੇ ਪ੍ਰੇਮ ਨਾਲ ਉਹਨੂੰ ਲੈ ਕੇ ਆਓ, ਆਪਣੇ ਹੀ ਨੇ ਉਹ। ਸਿੱਖੀ ਦੀ ਬਾਤ ਪਾਈਏ ਆਪਾਂ, ਗੁਰੂ ਦੇ ਸ਼ਬਦ ਦੀ ਸਾਖੀ ਦੇ ਵਿੱਚ ਚੱਲੀਏ, ਸਿੱਖਿਆ 'ਚ ਚੱਲੀਏ। ਤੇ ਜਦੋਂ ਆਪਾਂ ਚੱਲ ਪਏ, ਤੁਸੀਂ ਤੇ ਉਸ ਧਰਤੀ ਤੇ ਬੈਠੇ ਹੋ ਜਿੱਥੇ ਛੋਟਾ ਘੱਲੂਘਾਰਾ ਹੋਇਆ। ਯਤਨ ਕੀਤੇ ਕਿ ਇੱਕੋ ਦਿਨ ਦੇ ਵਿੱਚ ਕੌਮ ਨੂੰ ਨੇਸਤੋ ਨਾਬੂਦ ਕਰਾਂਗੇ, ਖਤਮ ਕਰਾਂਗੇ। ਹੋਈ ਕੌਮ ਖਤਮ? ਨਹੀਂ। ਕੌਮ ਕਦੀ ਘੱਲੂਘਾਰਿਆਂ ਦੇ ਵਿੱਚ ਨਹੀਂ ਜੇ ਮੁੱਕਦੀਆਂ, ਲੜਦੀਆਂ ਨੇ, ਪਰ ਜਦੋਂ ਅਵੇਸਲੇ ਹੋ ਜਾਂਦੇ ਆ ਉਦੋਂ ਢਿੱਲਾਂ ਆ ਜਾਂਦੀਆਂ ਨੇ। ਤਾਂ ਕੋਈ ਵੀ ਹੈ, ਹਰੇਕ ਨੂੰ ਪ੍ਰੇਰਨਾ ਦਿਓ, ਹਰ ਘਰ ਦੇ ਵਿੱਚ ਨਿਤਨੇਮ ਹੋਵੇ, ਸਵੇਰੇ ਵੀ ਸ਼ਾਮ ਨੂੰ। ਆਹ ਗੁਰਦੁਆਰਾ ਸਾਹਿਬ ਤੁਹਾਡੇ ਕਿੰਨੇ ਸੋਹਣੇ ਨੇ, ਭਾਈ ਸਾਹਿਬ ਬੈਠੇ ਨੇ, ਪਾਠ ਹੁੰਦਾ ਗੁਰਦੁਆਰੇ ਆਓ ਸਵੇਰੇ ਤੇ ਸ਼ਾਮੀ, ਗੁਰਬਾਣੀ ਨੂੰ ਸੁਣੋ, ਗੁਰਬਾਣੀ ਨੂੰ ਸਮਝੋ, ਇਤਿਹਾਸ ਵਾਚੋ, ਤੇ ਫੇਰ ਆਪਾਂ ਘਬਰਾਵਾਂਗੇ ਨਹੀਂ। ਆਪਾਂ ਆਪ ਗੁਰੂ ਦੇ ਮਾਰਗ ਤੇ ਚੱਲਣਾ ਹੈ, ਤੇ ਜਿਹੜੇ ਭਟਕ ਗਏ ਨੇ ਉਹਨਾਂ ਨੂੰ ਵੀ ਇੱਧਰ ਲੈ ਆਉਣਾ ਹੈ। ਇਹ ਪੰਜਾਬ ਹੈ, ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ, ਤੇ ਬਾਕੀ ਕੁੱਲ ਸੰਸਾਰ 'ਚ ਹੀ ਹੁਣ ਤੇ ਸਾਰਾ ਸੰਸਾਰ ਹੀ ਆਖਦਾ ਨਾ ਕਿ ਗੁਰੂ ਨਾਨਕ ਪਾਤਸ਼ਾਹ ਦਾ ਦਰ ਘਰ ਹੀ ਸੁੱਖ ਸ਼ਾਂਤੀ ਟਿਕਾ ਦਿੰਦਾ ਹੈ। ਅੱਜ ਜੇ ਸੰਸਾਰ ਦੇ ਵਿੱਚ ਸ਼ਾਂਤੀ ਚਾਹੀਦੀ ਹੈ, ਆਵੇਗੀ ਉਹ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਫਲਸਫੇ ਤੇ ਚੱਲ ਕੇ ਆਵੇਗੀ। ਤੋ ਅਸੀਂ ਤੁਹਾਡੇ ਨਗਰ ਵਿੱਚ ਪਹੁੰਚੇ ਹਾਂ। ਭੈਣਾਂ, ਮਾਈਆਂ, ਵੀਰ, ਬਜ਼ੁਰਗ ਨੇ, ਆਪਾਂ ਇਕੱਠਿਆਂ ਪਾਠ ਕੀਤਾ। ਇਹ ਪਿਰਤ ਪਾਓ, ਸੰਗਤੀ ਰੂਪ ਵਿੱਚ ਪਾਠ ਕਰੋ। ਗੁਰੂ ਨੇ ਸੰਗਤਾਂ ਕਾਇਮ ਕੀਤੀਆਂ ਨੇ। ਘਬਰਾਓ ਨਾ ਮੁਸ਼ਕਲਾਂ ਦੇ ਵਿੱਚ, ਆਸਰਾ ਗੁਰੂ ਦਾ ਲਓ, ਗੁਰੂ ਨਾਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਤੇ ਹਮੇਸ਼ਾ ਹੀ ਨਾਲ ਹੈ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਜਿਵੇਂ ਅੰਗ ਨੇ ਇਵੇਂ ਗੁਰੂ ਨਾਲ ਹੈ। ਅੰਗ ਨਹੀਂ ਦੂਰ ਹੁੰਦੇ, ਗੁਰੂ ਵੀ ਦੂਰ ਨਹੀਂ ਹੁੰਦਾ। ਭਰੋਸਾ ਚਾਹੀਦਾ, ਵਿਸ਼ਵਾਸ ਚਾਹੀਦਾ। ਅੱਜ ਆਪਾਂ ਗੁਰੂ ਦੀਆਂ ਬਾਤਾਂ ਪਾਉਣ, ਸੰਗਤੀ ਰੂਪ ਵਿੱਚ ਰਹਿਰਾਸ ਸਾਹਿਬ ਦਾ ਪਾਠ ਕਰਨ ਤੁਹਾਡੇ ਨਗਰ 'ਚ ਆਏ ਹਾਂ। ਔਰ ਇਹ ਜਿਹੜਾ ਕਾਫਲਾ ਹੈ ਇਹ ਰੁਕੇਗਾ ਨਹੀਂ, ਇਹ ਨਗਰ ਨਗਰ ਐਵੇਂ ਹੀ ਜਾਵੇਗਾ। ਵੇਖੋ ਕੀ ਖਰਚਾ ਹੈ ਆਪਣਾ, ਕੋਈ ਖਰਚਾ ਨਹੀਂ। ਕੜਾਹ ਪ੍ਰਸ਼ਾਦ ਅੱਗੇ ਵੀ ਬਣਦਾ, ਬਣ ਗਿਆ। ਸਾਦਾ ਲੰਗਰ ਤਿਆਰ ਕਰੀਏ, ਗੁਰ ਭਾਈ ਬਣ ਕੇ ਬੈਠੀਏ ਤੇ ਗੁਰੂ ਨੇ ਜਿਹੜਾ ਸਾਨੂੰ ਆਪਣੇ ਕਲਾਵੇ ਦੇ ਵਿੱਚ ਲਿਆ, ਗੁਰੂ ਦੇ ਨਾਲ ਜੁੜੀਏ, ਸਾਡੇ ਇਹ ਲੋਕ ਤੇ ਪਰਲੋਕ ਸੁਹੇਲੇ ਹੋਣਗੇ। ਖੰਡੇ ਬਾਟੇ ਦੀ ਪੌਲ ਛਕੀਏ, ਅੰਮ੍ਰਿਤ ਧਾਰੀ ਬਣੀਏ, ਨਸ਼ਾ ਸਿਰਫ ਨਾਮ ਦਾ ਰੱਖੀਏ, ਬਾਣੀ ਦਾ ਰੱਖੀਏ, ਸਰੀਰਕ ਤੌਰ ਤੇ ਪ੍ਰਸ਼ਾਦਾ, ਬਾਕੀ ਨਸ਼ੇ ਗੁਰੂ ਨੇ ਸਾਨੂੰ ਰੋਕੇ ਨੇ।